ਸਿਆਣੇ ਕਹਿੰਦੇ ਨੇ ਕਿ ਜੇ ਤੁਸੀਂ ਕਿਸੇ ਲਈ ਚੰਗਾ ਨਹੀਂ ਕਰ ਸਕਦੇ ਤਾਂ ਉਸ ਦਾ ਮਾੜਾ ਵੀ ਨਾ ਕਰੋ। ਜੇ ਤੁਸੀਂ ਕਿਸੇ ਨੂੰ ਚੰਗੇ ਸ਼ਬਦ ਨਹੀਂ ਬੋਲ ਸਕਦੇ ਤਾਂ ਉਸ ਲਈ ਮਾੜੇ ਸ਼ਬਦ ਵੀ ਨਾ ਬੋਲੋ, ਕਿਉਂਕਿ ਕਹਿੰਦੇ ਨੇ ਕਿ ਤਲਵਾਰ ਦਾ ਫੱਟ ਤਾਂ ਭਰ ਜਾਂਦਾ ਹੈ, ਪਰ ਜ਼ੁਬਾਨ ਦਾ ਫੱਟ ਕਦੇ ਨਹੀਂ ਭਰਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਪੇਜ ਨੂੰ ਫੋਲੋ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਛੋਟੀ ਜੀ ਕਹਾਣੀ ਤੇ ਸੁਨੇਹਾ ਬਹੁਤ ਵੱਡਾ ਹੈ। ਇੱਕ ਵਾਰ ਇੱਕ ਔਰਤ ਮਹਿਲ ਦੇ ਵਿੱਚ ਸਫਾਈ ਦਾ ਕੰਮ ਕਰਦੀ ਹੈ ਤੇ ਇੱਕ ਦਿਨ ਉਹ ਆਪਣੇ ਇੱਕ ਪੁੱਤਰ ਨੂੰ ਆਪਣੇ ਨਾਲ ਮਹਿਲ ਦੇ ਵਿੱਚ ਲੈ ਕੇ ਆਉਂਦੀ ਹੈ ਤੇ ਪੁੱਤਰ ਮਹਿਲ ਦੇ ਵਿੱਚ ਖੇਡਣ ਲੱਗਦਾ ਹੈ ਤੇ ਮਾਂ ਸਫਾਈ ਕਰ ਰਹੀ ਹੁੰਦੀ ਹੈ। ਤਾਂ ਪੁੱਤਰ ਨੂੰ ਮਹਿਲ ਦੇ ਵਿੱਚੋਂ ਇੱਕ ਹੀਰਾ ਲੱਭਦਾ ਹੈ ਤੇ ਉਹ ਹੀਰਾ ਲੈ ਕੇ ਆਪਣੀ ਮਾਂ ਕੋਲ ਆ ਜਾਂਦਾ ਹੈ ਤੇ ਮਾਂ ਨੂੰ ਕਹਿੰਦਾ ਕਿ ਮਾਂ ਦੇਖ, ਮੈਨੂੰ ਹੀਰਾ ਲੱਭਿਆ। ਮਾਂ ਨੇ ਸੋਚਿਆ ਕਿ ਜੇ ਮੈਂ ਕਹਿ ਦਿੱਤਾ ਕਿ ਹੀਰਾ ਗਾ ਤਾਂ ਮੇਰਾ ਪੁੱਤ ਰੌਲਾ ਪਾ ਦੇਵੇਗਾ, ਹੋਰਾਂ ਨੂੰ ਪਤਾ ਲੱਗ ਜਾਵੇਗਾ, ਸ਼ਾਇਦ ਇਹ ਹੀਰਾ ਹੀ ਹੈ। ਤਾਂ ਉਸ ਨੇ ਆਪਣੇ ਪੁੱਤਰ ਤੋਂ ਉਹ ਹੀਰਾ ਫੜਿਆ ਤੇ ਉਸ ਨੂੰ ਕਿਹਾ ਕਿ ਇਹ ਹੀਰਾ ਨਹੀਂ, ਇਹ ਤਾਂ ਕੱਚ ਦਾ ਟੁਕੜਾ ਹੈ। ਇਹ ਕਹਿ ਕੇ ਉਸ ਨੇ ਉਸ ਹੀਰੇ ਨੂੰ ਮਹਿਲ ਤੋਂ ਬਾਹਰ ਸੁੱਟ ਦਿੱਤਾ ਤੇ ਜਦੋਂ ਉਹ ਮਹਿਲ ਤੋਂ ਜਾ ਰਹੀ ਸੀ ਤਾਂ ਉਸ ਨੇ ਉਹ ਹੀਰਾ ਚੁੱਕ ਲਿਆ ਤੇ ਉਸ ਦੇ ਮਨ ਦੇ ਵਿੱਚ ਇਹ ਚੱਲ ਰਿਹਾ ਸੀ ਕਿ ਇਹ ਹੀਰਾ ਹੀ ਹੈ, ਇਹ ਕੱਚ ਨਹੀਂ ਹੈ, ਪਰ ਉਸ ਨੂੰ ਪੱਕਾ ਪਤਾ ਨਹੀਂ ਸੀ। ਤੇ ਉਹ ਉਸ ਹੀਰੇ ਨੂੰ ਲੈ ਕੇ ਸੁਨਿਆਰੇ ਦੇ ਕੋਲ ਚਲੀ ਗਈ ਤੇ ਸੁਨਿਆਰੇ ਨੂੰ ਆਖਣ ਲੱਗੀ ਕਿ ਦੇਖ ਇਹ ਹੀਰਾ। ਤਾਂ ਉਸ ਨੇ ਹੀਰੇ ਨੂੰ ਦੇਖਿਆ ਤੇ ਉਸ ਨੂੰ ਵੀ ਨਹੀਂ ਪਤਾ ਲੱਗਾ ਕਿ ਇਹ ਹੀਰਾ ਜਾਂ ਇਹ ਕੋਈ ਕੱਚ ਦਾ ਟੁਕੜਾ ਹੈ। ਤਾਂ ਪਰ ਸੁਨਿਆਰੇ ਨੂੰ ਲੱਗ ਰਿਹਾ ਸੀ ਕਿ ਇਹ ਹੀਰਾ ਹੀ ਹੋ ਸਕਦਾ ਹੈ। ਉਸ ਨੇ ਸੋਚਿਆ ਕਿ ਜੇ ਮੈਂ ਕਹਿ ਦਿੱਤਾ ਕਿ ਇਹ ਹੀਰਾ ਹੈ ਤਾਂ ਇਹ ਔਰਤ ਮੈਥੋਂ ਇਸ ਦਾ ਮੁੱਲ ਮੰਗੇਗੀ। ਪਰ ਸੁਨਿਆਰੇ ਨੇ ਔਰਤ ਨੂੰ ਕਿਹਾ ਕਿ ਇਹ ਕੋਈ ਹੀਰਾ ਨਹੀਂ, ਇਹ ਤਾਂ ਕੱਚ ਦਾ ਟੁਕੜਾ ਹੈ। ਇਹ ਕਹਿ ਕੇ ਉਸ ਨੇ ਉਹ ਹੀਰੇ ਨੂੰ ਦੁਕਾਨ ਤੋਂ ਬਾਹਰ ਸੁੱਟ ਦਿੱਤਾ ਤੇ ਜਦੋਂ ਉਹ ਔਰਤ ਚਲੀ ਗਈ ਤਾਂ ਉਸ ਸੁਨਿਆਰੇ ਨੇ ਉਸ ਹੀਰੇ ਨੂੰ ਚੁੱਕ ਲਿਆ ਤੇ ਚੁੱਕ ਕੇ ਸੋਚਣ ਲੱਗਾ, ਮੈਂ ਕਿਸੇ ਜੌਹਰੀ ਨੂੰ ਦਿਖਾਊਂਗਾ ਤੇ ਫੇਰ ਉਹ ਦੱਸੇਗਾ ਕਿ ਇਹ ਹੀਰਾ ਜਾਂ ਇਹ ਕੱਚ ਹੈ। ਤਾਂ ਉਹ ਉਸ ਹੀਰੇ ਨੂੰ ਲੈ ਕੇ ਇੱਕ ਜੌਹਰੀ ਕੋਲ ਚਲਿਆ ਗਿਆ, ਜੋ ਬੜਾ ਹੀ ਵੱਡਾ ਜੌਹਰੀ ਸੀ, ਜਿਸ ਨੂੰ ਹੀਰਿਆਂ ਦੀ ਬੜੀ ਪਹਿਚਾਣ ਸੀ।
ਜਦੋਂ ਸੁਨਿਆਰੇ ਨੇ ਉਹ ਹੀਰਾ ਜੌਹਰੀ ਦੇ ਹੱਥ 'ਤੇ ਧਰਿਆ ਤਾਂ ਜੌਹਰੀ ਨੇ ਪਹਿਲੇ ਨਿਗਾਹ ਹੀ ਦੇਖ ਲਿਆ ਕਿ ਹੀਰਾ ਬਹੁਤ ਬੇਸ਼ਕੀਮਤੀ ਹੈ, ਪਰ ਉਸ ਦੇ ਮਨ ਦੇ ਵਿੱਚ ਬੇਈਮਾਨੀ ਆ ਗਈ ਕਿ ਇਹ ਹੀਰਾ ਮੈਂ ਰੱਖ ਲਵਾਂਗਾ ਤੇ ਸੁਨਿਆਰੇ ਨੂੰ ਕੁਝ ਦੇਵਾਂਗਾ ਵੀ ਨਹੀਂ। ਉਸ ਜੌਹਰੀ ਨੇ ਹੀਰੇ ਨੂੰ ਚੰਗੀ ਤਰ੍ਹਾਂ ਦੇਖਿਆ। ਦੇਖਣ ਤੋਂ ਬਾਅਦ ਉਹ ਹੀਰਾ ਇਹ ਕਹਿ ਕੇ ਸੁੱਟ ਦਿੱਤਾ ਕਿ ਇਹ ਤਾਂ ਕੱਚ ਹੈ, ਇਹ ਕੋਈ ਹੀਰਾ ਨਹੀਂ। ਜਦੋਂ ਹੀ ਜੌਹਰੀ ਨੇ ਉਹ ਹੀਰਾ ਸੁੱਟਿਆ ਤਾਂ ਉਸ ਦੇ ਤਿੰਨ ਚਾਰ ਟੁਕੜੇ ਹੋ ਗਏ। ਇਹ ਸਾਰਾ ਕੁਝ ਇੱਕ ਬੰਦਾ ਦੇਖ ਰਿਹਾ ਸੀ। ਉਹ ਹੀਰੇ ਦੇ ਕੋਲ ਗਿਆ ਤੇ ਉਸ ਨੇ ਹੀਰੇ ਨੂੰ ਪੁੱਛਿਆ ਕਿ ਤੈਨੂੰ ਪਹਿਲਾਂ ਵੀ ਦੋ ਵਾਰ ਸਿੱਟਿਆ ਗਿਆ, ਉਦੋਂ ਤਾਂ ਤੂੰ ਟੁੱਟਿਆ ਨਹੀਂ, ਪਰ ਹੁਣ ਕਿਉਂ ਟੁੱਟ ਗਿਆ? ਤਾਂ ਹੀਰੇ ਨੇ ਬੜੀ ਨਮੋਸ਼ੀ ਦੇ ਨਾਲ ਉੱਤਰ ਦਿੱਤਾ ਕਿ ਮੈਨੂੰ ਪਤਾ ਹੈ ਕਿ ਮੈਨੂੰ ਦੋ ਵਾਰ ਪਹਿਲਾਂ ਵੀ ਸੁੱਟਿਆ ਗਿਆ, ਮੈਂ ਉਦੋਂ ਨਹੀਂ ਟੁੱਟਿਆ, ਕਿਉਂਕਿ ਉਹਨਾਂ ਦੋਨਾਂ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਹੀਰਾ ਜਾਂ ਮੈਂ ਕੱਚ ਹਾਂ। ਉਹਨਾਂ ਨੇ ਮੈਨੂੰ ਭੁਲੇਖੇ ਦੇ ਵਿੱਚ ਸੁੱਟ ਦਿੱਤਾ, ਪਰ ਮੈਨੂੰ ਲੱਗਦਾ ਸੀ ਕਿ ਮੇਰੀ ਅਹਿਮੀਅਤ ਨੂੰ, ਮੇਰੀ ਕੀਮਤ ਨੂੰ ਇੱਕ ਜੌਹਰੀ ਹੀ ਪਛਾਣੇਗਾ, ਜੌਹਰੀ ਹੀ ਜਾਣੇਗਾ। ਪਰ ਜਦੋਂ ਜੌਹਰੀ ਨੇ ਹੀ ਮੈਨੂੰ ਸੁੱਟ ਦਿੱਤਾ, ਜੌਹਰੀ ਨੇ ਹੀ ਮੇਰੀ ਕੀਮਤ, ਮੇਰੀ ਅਹਿਮੀਅਤ ਨਹੀਂ ਪਛਾਣੀ, ਤਾਂ ਮੈਂ ਟੁੱਟ ਗਿਆ। ਹੁਣ ਤਾਂ ਮੇਰੀ ਅਹਿਮੀਅਤ ਤੇ ਮੇਰੀ ਕੀਮਤ ਕੋਈ ਵੀ ਨਹੀਂ ਪਛਾਣ ਸਕਦਾ। ਬਾਈ ਜੀ, ਕਹਾਣੀ ਬਹੁਤ ਛੋਟੀ ਹੈ ਪਰ ਸੁਨੇਹਾ ਬਹੁਤ ਵੱਡਾ ਹੈ। ਕਈ ਵਾਰ ਆਪਾਂ ਸਭ ਕੁਝ ਜਾਣਦੇ ਹੋਏ ਵੀ ਕਿਸੇ ਬੰਦੇ ਨੂੰ ਐਪਰੀਸ਼ੀਏਟ ਨਹੀਂ ਕਰਦੇ, ਕਿਸੇ ਦੀ ਕਾਬਲੀਅਤ ਅਨੁਸਾਰ ਉਸ ਦਾ ਬਣਦਾ ਮਾਣ ਸਤਿਕਾਰ ਨਹੀਂ ਦਿੰਦੇ, ਤੇ ਫਿਰ ਉਹ ਬੰਦਾ ਅੰਦਰ ਤੱਕ ਟੁੱਟ ਜਾਂਦਾ ਹੈ। ਤਾਂ ਹਮੇਸ਼ਾ ਯਾਦ ਰੱਖੋ ਕਿ ਤੁਹਾਡੇ ਸ਼ਬਦ, ਤੁਹਾਡਾ ਵਤੀਰਾ ਕਈ ਵਾਰ ਉਸ ਹੀਰੇ ਵਾਂਗੂ ਅਗਲੇ ਬੰਦੇ ਨੂੰ ਤੋੜ ਦਿੰਦਾ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।